ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਗਰਮੀਆਂ ਆ ਰਹੀਆਂ ਨੇ ਤੇ ਗਰਮੀਆਂ ਦੇ ਵਿੱਚ ਸਿਹਤਮੰਦ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਬਣ ਜਾਂਦਾ ਹੈ, ਕਿਉਂਕਿ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਬਦਲਾਅ ਹੁੰਦਾ ਹੈ, ਮੌਸਮ ਤੁਹਾਡੇ ਸਰੀਰ ਦੇ ਉੱਤੇ ਵੀ ਸਿੱਧਾ ਅਸਰ ਕਰਦਾ ਹੈ। ਤਾਂ ਗਰਮੀ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਸਿਹਤਮੰਦ ਰੱਖਣਾ ਹੈ, ਖਾਸ ਕਰ ਤੁਹਾਡੇ ਚਿਹਰੇ ਦੀ ਸੰਭਾਲ ਕਿਵੇਂ ਕਰਨੀ ਹੈ, ਸਰੀਰ ਦੇ ਅੰਗਾਂ ਦੀ ਸੰਭਾਲ ਕਿਵੇਂ ਕਰਨੀ ਹੈ ਤੇ ਅੰਦਰੂਨੀ ਜਿਹੜੀ ਸ਼ਕਤੀ ਹੈ ਉਹ ਗਰਮੀ ਦੇ ਵਿੱਚ ਕਿਹੋ ਜਿਹੀ ਹੋਣੀ ਚਾਹੀਦੀ ਹੈ, ਇਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਵਰਦਾਨ ਆਯੁਰਵੈਦਿਕ ਸੈਂਟਰ ਦੇ MD mister Subhash Goyal. Goyal ਸਾਹਿਬ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਜੀ ਗੋਇਲ ਸਾਹਿਬ, ਹਰ ਮੌਸਮ ਦਾ ਆਪਣਾ ਹੀ ਆਨੰਦ ਹੁੰਦਾ ਹੈ ਜੀ। ਬਰਸਾਤਾਂ ਹੋਣ ਤਾਂ ਬੰਦਾ ਉਸੇ ਹਿਸਾਬ ਦੇ ਨਾਲ ਇੰਜੋਏ ਕਰਦਾ ਹੈ। ਜੇਕਰ ਗਰਮੀਆਂ ਆ ਗਈਆਂ ਤਾਂ ਗਰਮੀ ਵੀ ਹੈ, ਨਾਲ ਏਸੀ ਵੀ ਨੇ ਤੇ ਨਾਲ ਪੱਖੇ ਵੀ ਚੱਲਦੇ ਨੇ, ਤਾਂ ਉਹਦਾ ਵੀ ਆਪਣਾ ਇੱਕ ਵੱਖਰਾ ਹੀ ਤਰੀਕਾ ਬਣ ਜਾਂਦਾ ਹੈ। ਮਤਲਬ ਹਰ ਮੌਸਮ ਜੇਕਰ ਅਸੀਂ ਇਨਸਾਨੀ ਜਾਮੇ ਦੇ ਵਿੱਚ ਆਏ ਹਾਂ ਤਾਂ ਸਾਨੂੰ ਦੇਖਣਾ ਹੀ ਪੈਣਾ ਹੈ, ਪਰ ਮੌਸਮ ਦੇ ਮੁਤਾਬਕ ਸਾਂਭ ਸੰਭਾਲ ਸਰੀਰ ਦੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇੱਕ ਤਾਂ ਪਹਿਲਾਂ ਇਹ ਕਿ ਅੰਦਰੂਨੀ ਤੌਰ ਦੇ ਉੱਤੇ ਅਸੀਂ ਗਰਮੀਆਂ ਦੇ ਵਿੱਚ ਆਪਣੇ ਆਪ ਨੂੰ ਫਿੱਟ ਕਿਵੇਂ ਰੱਖ ਸਕਦੇ ਹਾਂ ਤੇ ਫਿਰ ਜਿਹੜਾ ਬਾਹਰੀ ਤੌਰ ਦੇ ਉੱਤੇ ਆ ਉਹਦੀ ਵੀ ਗੱਲ ਕਰਾਂਗੇ। ਪਹਿਲਾਂ ਅੰਦਰੂਨੀ ਤੌਰ ਦੇ ਉੱਤੇ ਫਿਟਨੈਸ ਦਾ ਰਾਜ਼ ਦੱਸ ਦਿਓ ਜੀ।
ਦੇਖੋ, ਜਿਹੜਾ ਅੰਦਰੂਨੀ ਤੌਰ ਤੇ ਲੋਕੀ ਚਾਹੁੰਦੇ ਆ ਵੀ ਗਰਮੀਆਂ ਆ ਗਈਆਂ, ਕੁਝ ਵਧੀਆ ਕਹਾਣੀ ਬਣ ਜੇ, ਤਾਂ ਪਹਿਲੀ ਗੱਲ ਤਾਂ ਮੈਂ ਕਹਿੰਦਾ ਹੁੰਦਾ ਕਿ ਮਿੱਠਾ ਪਾਨ ਜ਼ਰੂਰ ਖਾਇਆ ਕਰੋ।
ਹੂੰ ਹੂੰ ਹੂੰ
ਪਾਨ ਜਿਹੜਾ ਹੈਗਾ ਪੱਤਾ, ਉਹਦੀ ਤਾਸੀਰ ਬੜੀ ਗਰਮ ਹੈ, ਪਰ ਜਦੋਂ ਉਹ 'ਤੇ ਗੁਲਕੰਦ ਲੱਗਦੀ ਆ ਫਿਰ ਉਹ ਕਮਾਲ ਕਰਦਾ ਹੈ।
ਹੂੰ ਹੂੰ ਹੂੰ
ਉਹਦੇ 'ਤੇ ਹਲਕਾ ਜਿਹਾ ਚੂਨਾ ਲਾਓ ਅਤੇ ਨਾਲ ਉਹਦੇ 'ਤੇ ਇੱਕ ਦੋ ਇਲਾਇਚੀਆਂ ਪਾ ਲਓ, ਇੱਕ ਅੱਧੀ ਹੋਰ ਉਹਦੇ 'ਚ ਸੌਂਫ ਸੂਫ ਪਾ ਲਓ ਅਤੇ ਗੁਲਕੰਦ ਪਾ ਲਓ।
ਹੂੰ
ਮਤਲਬ ਉਹਨੂੰ ਪਾਨ ਨੂੰ ਇੱਕ ਰਸਗੁੱਲਾ ਬਣਾ ਕੇ ਖਾਓ, ਉਹਨੂੰ ਮੂੰਹ 'ਚ ਪਾ ਕੇ ਹੌਲੀ ਹੌਲੀ ਚਬਾ ਕੇ ਖਾਓ।
ਹੂੰ ਹੂੰ
ਮੇਰੀ ਗੱਲ 'ਤੇ ਤੁਸੀਂ ਇਹ ਉਦੋਂ ਯਕੀਨ ਕਰੋਗੇ ਜਦੋਂ ਤੁਸੀਂ ਇਸ ਚੀਜ਼ ਦਾ ਅਨੁਭਵ ਕਰੋਗੇ। ਜੇ ਤਾਂ ਤੁਸੀਂ ਜਾ ਕੇ ਬਾਜ਼ਾਰ 'ਚ ਲੈ ਲਿਆ ਪਾਨ ਬਣਿਆ ਹੋਇਆ, ਫਿਰ ਤਾਂ ਨਹੀਂ ਮੈਂ ਕੁਛ ਕਹਿ ਸਕਦਾ ਤੁਹਾਡਾ ਕੀ ਆ।
ਹੂੰ ਹੂੰ
ਜੇ ਤੁਸੀਂ ਘਰੇ ਪਾਨ ਲੈਂਦੇ ਹੋ, ਪੱਤਾ ਸਾਫ਼ ਪਾਨ ਦਾ ਪੱਤਾ, ਉਹਨੂੰ ਅੱਗੋਂ ਕੱਟ ਦਿਓ, ਉਹਨੂੰ ਪਿੱਛੋਂ ਕੱਟ ਦਿਓ, ਗੱਭੇ ਪੱਤਾ ਯੂਜ਼ ਕਰਨਾ।
ਹੂੰ
ਅਤੇ ਉਹ ਜਿਹੜਾ ਅੱਗੋਂ ਕੱਟਣਾ ਅਤੇ ਪਿੱਛੋਂ ਕੱਟਣਾ ਇੱਕ ਬੜਾ ਰਾਜ਼ ਹੈ, ਕਦੇ ਫੇਰ ਗੱਲ ਕਰਾਂਗੇ।
ਹੂੰ
ਇਹ ਜਦੋਂ ਖੋਲ੍ਹਾਂਗੇ ਖੁਲਾਸਾ, ਤੁਹਾਡਾ ਮੂੰਹ ਗਿੜਿਆ ਰਹਿਣੇ, ਅੱਛਾ ਵਾਕਈ ਇਹ ਵੀ ਹੁੰਦਾ, ਇੱਦਾਂ ਹੀ ਹੁੰਦਾ। ਅਤੇ ਉਹਨੂੰ ਕੱਟ ਕੇ ਉਹਦੇ ਵਿੱਚ ਜਿਹੜਾ ਹੈਗਾ ਚੂਨਾ ਲਾਉਣਾ ਬਹੁਤ ਥੋੜ੍ਹਾ ਜਿਹਾ, ਮਤਲਬ ਕਿ ਤੁਸੀਂ ਕੋਸ਼ਿਸ਼ ਕਰੋ ਵੀ ਕਣਕ ਦੇ ਦਾਣੇ ਜਿੰਨਾ ਕੁ ਚੂਨਾ ਉਹ 'ਚ ਰਗੜਨਾ।
ਹੂੰ
ਉਸ ਤੋਂ ਬਾਅਦ ਉਹਦੇ ਵਿੱਚ ਥੋੜ੍ਹੀ ਜਿਹੀ ਪਾ ਲਓ ਸੌਂਫ, ਥੋੜ੍ਹਾ ਜਿਹਾ ਪਾ ਲਓ ਜੀਰਾ, ਥੋੜ੍ਹੀ ਜਿਹੀ ਪਾ ਲਓ ਅਜਵਾਇਣ, ਆਪਣਾ ਪੈਟ ਨੁਸਖਾ ਇਹ ਹੈ ਨਾ।
ਹੂੰ ਹੂੰ
ਇਹ ਪਾ ਕੇ ਅਤੇ ਜੇ ਹੋ ਸਕੇ ਤਾਂ ਵਿੱਚ ਜੇ ਕਲੌਂਜੀ ਮੇਥੀ ਰਾਤ ਨੂੰ ਭਿਉਂ ਕੇ ਰੱਖੀ ਹੋਵੇ, ਉਹ ਪਾ ਲਓ 10-10 ਕੁ ਦਾਣੇ। ਫਿਰ ਉਹਦੇ ਵਿੱਚ ਗੁਲਕੰਦ ਪਾਓ।
ਹੂੰ
ਗੁਲਕੰਦ ਜਿਹੜੀ ਆ ਪਰਵਾਲ ਪਿਸ਼ਟੀ ਵਾਲੀ ਹੋਣੀ ਚਾਹੀਦੀ ਆ, ਉਹ ਤੁਹਾਨੂੰ ਮਿਲੂਗੀ, ਨਹੀਂ ਤਾਂ ਜਦੋਂ ਮੇਰੇ ਕੋਲ ਆਉਂਦੇ ਹੋ ਉਹ ਲੈ ਕੇ ਜਾਇਓ ਸਪੈਸ਼ਲ। ਬਾਜ਼ਾਰ 'ਚ ਤਾਂ ਇਹ ਬਸ ਐਂ ਮਿਲ ਜਾਂਦੀ ਆ, ਜੋ ਚੀਨੀ ਉਹ ਚੀਨੀ ਹੁੰਦੀ ਆ, ਪਰ ਜਦੋਂ ਤੁਸੀਂ ਮੇਰੇ ਕੋਲ ਆਓਗੇ ਤਾਂ ਪਤਾ ਲੱਗੂਗਾ ਕੀ ਚੀਜ਼ ਦੇ ਰਹੇ ਆ ਗੋਇਲ ਸਾਹਿਬ ਤੁਹਾਨੂੰ, ਕਿਉਂਕਿ ਮੈਂ ਹਮੇਸ਼ਾ ਪਿਓਰਿਟੀ 'ਤੇ ਵਿਸ਼ਵਾਸ ਕਰਦਾ।
ਹੂੰ
ਉਹਦਾ ਪਾਨ ਬਣਾ ਕੇ, ਰਸਗੁੱਲਾ ਬਣਾ ਕੇ ਖਾਓ, ਚੂਸ ਚੂਸ ਕੇ ਖਾਓ, ਟੇਸਟ ਬਣਾ ਕੇ ਖਾਓ ਤੁਸੀਂ ਜਿੰਨੀ ਮਰਜ਼ੀ ਗਰਮੀ।
ਹੂੰ
ਅੱਛਾ, ਉਸ ਤੋਂ ਬਾਅਦ ਜੇ ਮਾੜਾ ਮੋਟਾ ਦਮ ਰੱਖਦੇ ਹੋ ਸਰੀਰ 'ਚ, ਬਈ ਮੈਂ ਤਾਂ ਹਾਲੇ ਤੱਕ ਇਹ ਗੱਲ ਦਾ ਰੱਖਦਾ, ਕਿਉਂਕਿ ਇਹ ਚੀਜ਼ ਜਿਹੜੀ ਆ, ਜਿਵੇਂ ਨਾ ਤੁਸੀਂ ਮੰਨ ਲਓ ਗੱਡੀ 'ਚ ਬੈਠੇ ਹੋ, ਤੁਹਾਡਾ ਜੀਅ ਨਹੀਂ ਕਰਦਾ ਬਾਹਰ ਨਿਕਲਣ ਨੂੰ, ਪਰ ਫਿਰ ਵੀ ਤੁਸੀਂ ਧੁੱਪ 'ਚ 15 ਮਿੰਟ ਲਾਓ।
ਹੂੰ ਹੂੰ
ਇਹੋ ਜਿਹੀ ਗਰਮੀ, ਲੂ ਪੈਂਦੀ, ਅੱਗ ਪੈਂਦੀ ਧੁੱਪ ਦੇ ਵਿੱਚ 15 ਮਿੰਟ। ਜੇ ਧੁੱਪੇ ਨਹੀਂ ਬਹਿ ਸਕਦੇ ਤਾਂ ਧੁੱਪ ਦੇ ਨੇੜੇ ਜਿਹੜਾ ਪੇੜ ਆ ਉਹਦੀ ਛਾਂ 'ਚ ਬਹਿ ਜਾਓ, ਮਤਲਬ ਉਹ ਗਰਮੈਸ਼ ਲੈਣੀ ਆ।
ਹੂੰ
ਧਰਮਿੰਦਰ ਜੀ, ਜਿਹੜਾ ਉਹ 'ਚ ਮੁੜਕਾ ਲੈ ਲਿਆ ਨਾ, ਜਿਵੇਂ ਮੈਂ ਲੈਂਦਾ ਕਦੇ ਕਦੇ, ਮਤਲਬ ਕਿ ਕਦੇ ਕਦੇ ਕੀ ਮੈਨੂੰ ਹਫ਼ਤੇ 'ਚ 2-3 ਵਾਰੀ ਮੌਕਾ ਮਿਲ ਜਾਂਦਾ ਹੈ ਮੁੜਕਾ ਲੈਣ ਦਾ।
ਹੂੰ
ਗਰਮੀ ਹੋਵੇ ਸਿਆਲ ਹੋਵੇ, ਮੈਂ ਧੁੱਪੇ ਬਹਿ ਜਾਣਾ। ਜਿਵੇਂ ਸਿਆਲਾਂ 'ਚ ਧੁੱਪੇ ਬਹਿ ਕੇ ਰਜਾਈ ਲੈ ਲੈਣੀ, ਉੱਤੇ ਮੁੜਕਾ ਲੈ ਲੈਣਾ। ਗਰਮੀਆਂ ਦੇ ਵਿੱਚ ਤਾਂ ਉਹੀ ਪੈ ਜਾਓ ਤੁਸੀਂ ਧੁੱਪ ਦੇ ਵਿੱਚ 5 ਮਿੰਟ 10 ਮਿੰਟ, ਉੱਤੇ ਕੱਪੜਾ ਚਾਦਰ ਜੀ ਲੈ ਕੇ, ਤਾਂ ਕਮਾਲ ਦਾ ਨਜ਼ਾਰਾ। ਔਰ ਉਦੋਂ ਬਾਅਦ ਗਰਮੀ ਨੇੜੇ ਨਹੀਂ ਆਉਂਦੀ।
ਹੂੰ
ਔਰ ਗਰਮੀ ਲੱਗਦੀ ਉਹਨੂੰ ਹੈ ਜਿਹੜਾ ਏਸੀ ਕਾਰ 'ਚੋਂ ਨਿਕਲਦਾ, ਏਸੀ ਦਫ਼ਤਰ 'ਚ ਵੜ ਜਾਂਦਾ, ਏਸੀ ਦਫ਼ਤਰ 'ਚੋਂ ਨਿਕਲਦਾ, ਅੱਗੇ ਮਿਲਣ ਵਾਲਿਆਂ ਕੋਲੇ ਵੀ ਏਸੀ ਦਫ਼ਤਰਾਂ 'ਚ ਜਾਂਦਾ, ਉਹਨੂੰ ਮਤਲਬ ਲੱਗਦੀ ਉਹ ਨਹੀਂ ਤੱਤੀ ਵਾ।
ਹੂੰ ਹੂੰ
ਜੇ ਲੱਗੇ ਤਾਂ ਪਤਾ ਲੱਗੇ ਸਰੀਰ, ਕਿਉਂਕਿ ਸਾਨੂੰ ਰੱਬ ਕਿਉਂ ਦਿੰਦਾ ਇਹ ਮੌਸਮ?
ਹੂੰ
ਸਾਨੂੰ 5 ਮੌਸਮ ਦਿੱਤੇ ਨੇ ਇੰਡੀਆ ਵਾਲਿਆਂ ਨੂੰ, ਬਾਕੀ ਮੁਲਕਾਂ 'ਚ ਇੱਕ ਵੀ ਨਹੀਂ।
ਜੀ। ਹੂੰ
ਸੋਰੀ ਦੇ ਪਏ ਠੰਡ 'ਚ ਸੜੀ ਜਾਂਦੇ ਨੇ, ਅੰਦਰ ਕਮਰੇ 'ਚ ਹੀਟ ਚੱਲਦੀ ਆ, ਬਾਹਰ ਬਰਫ਼ ਪਈ ਹੋਈ ਆ। ਤੇ ਬਾਹਰ ਨਿਕਲਦੇ ਨੇ ਤਾਂ ਮਰਦੇ ਨੇ, ਅੰਦਰ ਵੜਦੇ ਸੱਪ ਦੇ ਮੂੰਹ 'ਚ ਕੋਹੜ ਕਰਲੀ ਵਾਲਾ ਕੰਮ ਹੋਇਆ ਪਿਆ।
ਹੂੰ
ਤੇ ਮਤਲਬ ਕਹਿਣ ਦਾ ਕਿ ਠੀਕ ਆ, ਜਿਹਦਾ ਜੀਵਨ ਜਿੱਥੇ ਕਹਿੰਦਾ ਗਿੱਦੜ ਗੜਿਆ ਟੋਏ 'ਚ, ਕਹਿੰਦਾ ਯਾਰਾਂ ਦਾ ਮਕਾਨ ਹੀ ਇਹੀ ਆ, ਜਿੱਥੇ ਜਿੱਥੇ ਪਿਆ ਉੱਥੇ ਉਹਨੂੰ ਹੋ ਜੇ ਵਧੀਆ ਲੱਗਦਾ।
ਹੂੰ
ਤੇ ਮਤਲਬ ਕਹਿਣ ਦਾ ਵੀ ਜੇ ਤੁਸੀਂ ਮੈਨੂੰ ਸਵਾਲ ਕੀਤਾ ਵੀ ਗਰਮੀ ਦਾ ਆਨੰਦ ਕਿਵੇਂ ਲੈਣਾ,
ਹੂੰ
ਸਭ ਤੋਂ ਪਹਿਲਾਂ ਗੁਲਕੰਦ ਵਾਲਾ ਪਾਨ ਮਜ਼ੇਦਾਰ ਚੀਜ਼ ਆ। ਦੇਖੋ ਮੇਰੇ ਮੂੰਹ 'ਚ ਹੁਣ ਵੀ ਚਸਕਾ ਆ ਰਿਹਾ, ਕਿਉਂਕਿ ਅਸੀਂ ਤਾਂ ਲੈਂਦੇ ਹਾਂ ਵੀ ਇਹ ਚੀਜ਼ਾਂ।
ਹੂੰ
ਤੇ ਫਿਰ ਤੁਸੀਂ ਦੇਖੋ ਵੀ ਉਸ ਤੋਂ ਬਾਅਦ ਨਾਲ ਹੀ ਮੈਂ ਤੁਹਾਨੂੰ ਦੱਸਿਆ ਥੋੜ੍ਹੀ ਜਿਹੀ ਧੁੱਪ 'ਚ ਮੁੜਕਾ ਲਓ, ਚਾਹੇ ਹਫ਼ਤੇ 'ਚ ਇੱਕ ਵਾਰੀ ਲਓ, ਦੋ ਵਾਰੀ ਲਓ, ਜੇ ਰੋਜ਼ ਹੀ ਹੋ ਜਾਏ ਤਾਂ ਨਜ਼ਾਰਾ ਸੋਨੇ 'ਤੇ ਸੁਹਾਗਾ।
ਹੂੰ
ਫਿਰ ਜਿਹੜੀਆਂ ਗੱਲਾਂ ਨੇ ਮੈਂ ਖਰੀਆਂ ਦੱਸ ਰਿਹਾ, ਕੋਈ ਕਰੇ ਨਾ ਕਰੇ, ਉਹ ਗੱਲ ਵੀ ਉਹ ਦੱਸ ਰਿਹਾ ਜਿਹੜੀ ਮੈਂ ਆਪ ਵੀ ਕਰਦਾ, ਕਰਕੇ ਤਸੱਲੀ ਕੀਤੀ ਹੋਈ ਵੀ ਇਹ ਹੋ ਸਕਦਾ, ਪਸੀਨੇ ਕੱਢੇ ਹੋਏ ਨੇ।
ਹੂੰ ਹੂੰ
ਤਾਂ ਹੀ ਅੱਜ ਕੱਲ੍ਹ ਤੁਹਾਡੇ ਮੂਹਰੇ ਦੇਖੋ ਆਪਾਂ ਬੈਠੇ ਰਹਿੰਦੇ ਹਾਂ ਕਿੰਨੇ ਕਿੰਨੇ ਘੰਟੇ, 20-20 ਘੰਟੇ ਕੰਮ ਕਰ ਰਹੇ ਹਾਂ, 18-18 ਘੰਟੇ ਕੰਮ ਕਰ ਰਹੇ ਹਾਂ, ਕਰੀ ਜਾਂਦੇ ਹਾਂ। ਲੇਕਿਨ ਜਿਹੜੀ ਚੀਜ਼ ਸਭ ਤੋਂ ਵੱਡੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਤੁਸੀਂ ਕਾਂਜੀ, ਇੱਕ ਤਾਂ ਚੁਕੰਦਰ ਤੋਂ ਵੀ ਬਣਦੀ ਆ, ਗਾਜਰ ਤੋਂ ਵੀ ਬਣਦੀ ਆ।
ਹੂੰ
ਅਤੇ ਘਰ 'ਚ ਜੇ ਕੋਈ ਬਜ਼ੁਰਗ ਆ ਉਹਦੇ ਪੈਰ ਝੱਸਿਆ ਕਰੋ ਰਾਤ ਨੂੰ, ਨਾਲੇ ਤੋਂ ਇਹੋ ਜਿਹੇ ਨੁਸਖੇ ਲੈ ਲਿਆ ਕਰੋ ਵੀ ਗੋਇਲ ਕਹਿੰਦਾ ਸੀ ਕਾਂਜੀ ਕਿਵੇਂ ਬਣੂਗੀ, ਹੈ ਨਾ।
ਹੂੰ
ਜਦ ਪੈਰ ਝੱਸ ਕੇ ਨੁਸਖਾ ਮੰਗੋਗੇ, ਉਹਨੇ ਕਹਿਣਾ ਤੂੰ ਪਰੇ ਹਟ, ਮੈਂ ਤੈਨੂੰ ਬਣਾ ਕੇ ਪੁੱਤ ਪਿਲਾ ਦਿੰਦੀ ਆ।
ਹੂੰ
ਆਹ ਹੁੰਦੇ ਨੇ ਚਾਂਸ। ਅਤੇ ਉਸ ਤੋਂ ਬਾਅਦ ਠੰਡਾਈ ਬਣਾਓ।
ਹੂੰ
ਦੇਖੋ ਅੱਜ ਕੱਲ੍ਹ ਕੋਈ ਚੀਜ਼ ਛੁਪੀ ਨਹੀਂ ਹੋਈ, ਤੁਸੀਂ www.vaidban.com 'ਤੇ ਜਾਓ, ਉਹਦੇ 'ਤੇ ਠੰਡਾਈ ਦਾ ਨੁਸਖਾ ਲਿਖਿਆ ਹੋਇਆ।
ਜੇ ਉਹਨੂੰ ਪੜ੍ਹ ਕੇ ਤੁਹਾਡੇ ਤੋਂ ਬਣਦਾ ਬਣਾ ਲਓ, ਨਹੀਂ ਬਣਦਾ ਤਾਂ ਮੰਗਾ ਲਓ।
ਹੂੰ
ਜਿਵੇਂ ਮੈਂ ਕਦੇ ਕਦੇ ਟਰੱਕ ਦੇ ਮਗਰ ਪੜ੍ਹਿਆ ਇੱਕ ਦਿਨ, ਉਹਦੇ ਮਗਰ ਲਿਖਿਆ ਭੱਜਦੀ ਭਜਾ ਲਾ, ਨਹੀਂ ਪਿੱਛੇ ਲਾ ਲਾ, ਜਿੱਧਰ ਨੂੰ ਮਰਜ਼ੀ ਹੋ ਜਾ, ਵੀ ਜੇ ਬਣਦੀ ਬਣਾ ਲਾ, ਨਹੀਂ ਮੰਗਾ ਲੈ ਭਾਈ।
ਹੂੰ ਹੂੰ ਨਹੀਂ ਮੰਗਾ ਲਾ।
ਤੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੁਸੀਂ ਬਣੀ ਬਣਾਈ ਮੰਗਾਓਗੇ ਤਾਂ ਵੀ ਗਰੰਟੀ ਹੈ ਵੀ ਉਹਦੇ ਵਿੱਚ ਕੋਈ ਮਿਲਾਵਟ ਨਹੀਂ। ਜੇ ਘਰੇ ਬਣਾਓਗੇ ਫਿਰ ਤਾਂ ਗਰੰਟੀ ਹੈ ਹੀ ਹੈ, ਫਿਰ ਤਾਂ ਆਪ ਬਣਾਈ ਅੱਖਾਂ ਦੇ ਮੂਹਰੇ ਚੀਜ਼, ਕੋਈ ਰੌਲਾ ਹੀ ਨਹੀਂ।
ਹੂੰ
ਤਾਂ ਇਹਨੂੰ ਜਿਵੇਂ ਮਰਜ਼ੀ ਬਣਾ ਲਿਓ। ਇੱਕ ਤਾਂ ਠੰਡਾਈ ਪੀਣੀ ਸ਼ੁਰੂ ਕਰੋ ਗਰਮੀਆਂ ਦੇ ਵਿੱਚ, ਇੱਕ ਗਲਾਸ ਬੱਚਿਆਂ ਨੂੰ ਤਾਂ ਜ਼ਰੂਰ ਪਿਲਾਓ, ਕਾਂਜੀ ਪੀਣੀ ਸ਼ੁਰੂ ਕਰੋ।
ਹੂੰ
ਜੇ ਕੁਛ ਵੀ ਨਹੀਂ ਹੋ ਸਕਦਾ ਤਾਂ ਜਿਹੜੀ ਖੱਟੀ ਲੱਸੀ ਆ ਉਹ ਪੀਆ ਕਰੋ।
ਹੂੰ
ਜੇ ਉਹ ਵੀ ਨਹੀਂ ਹੋ ਸਕਦੀ, ਦਹੀਂ ਲਓ, ਦਹੀਂ ਲੈ ਕੇ ਗਲਾਸ 'ਚ ਪਾਓ, ਅੱਧਾ ਗਲਾਸ ਦਹੀਂ, ਅੱਧਾ ਗਲਾਸ ਪਾਣੀ ਪਾ ਕੇ ਚਮਚੇ ਨਾਲ ਘੋਲ ਕੇ ਪੀ ਜਾਓ, ਗਰਮੀ ਨੇੜੇ ਨਹੀਂ ਲੱਗਦੀ।
ਜੀ।
ਜੇ ਉਹ ਵੀ ਨਹੀਂ ਹੋ ਸਕਦਾ ਤਾਂ ਨਿੰਬੂ ਪਾ ਲਓ ਪਾਣੀ ਦੇ ਵਿੱਚ, ਨਿੰਬੂ ਪਾ ਲਓ, ਥੋੜ੍ਹਾ ਜਿਹਾ ਸੇਂਧਾ ਨਮਕ ਪਾ ਲਓ, ਪੀ ਲਓ, ਮੂੰਹ ਨਹੀਂ ਸੁੱਕਦਾ, ਗਰਮੀ ਨਹੀਂ ਆਉਂਦੀ।
ਹੂੰ
ਬਈ ਹੁਣ ਜੇ ਇਹ ਵੀ ਨਹੀਂ ਹੋ ਸਕਦਾ ਫਿਰ ਤੁਹਾਡੀ ਮਰਜ਼ੀ, ਜੋ ਜੀ ਕਰਦਾ ਕਰ ਲਓ।
ਜੀ।
ਪਰ ਮੇਰਾ ਜਿਹੜਾ ਮਤਲਬ ਸੀ, ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਤੀਆਂ ਵੀ ਗਰਮੀ ਤੋਂ ਬਚਾਓ ਕਰਨ ਲਈ ਇਹ ਬਹੁਤ ਬਿਹਤਰੀਨ ਚੀਜ਼ਾਂ ਨੇ। ਇੱਕ ਤਾਂ ਗੁਲਕੰਦ, ਇੱਕ ਤੁਹਾਨੂੰ ਮੈਂ ਦੱਸਦਾ ਗੁਲਾਬ ਜਲ।
ਜੀ। ਹੂੰ
ਹੁਣ ਗੁਲਾਬ ਜਲ ਇਹ ਧਰਮਿੰਦਰ ਜੀ ਆਪਾਂ ਬਣਾਇਆ, ਇਹ ਮੈਂ ਕਿਸੇ ਹੋਰ ਦੀ ਗੱਲ ਨਹੀਂ ਕਰਦਾ, ਜਿਹੜਾ ਫਿਊਜ਼ਨ ਕਰਕੇ ਬਣਦਾ ਨਾ ਜੀ, ਉਹ ਅਲੱਗ ਹੀ ਚੀਜ਼ ਆ।
ਜੀ।
ਉਹਨੂੰ ਇੱਦਾਂ ਸਪਰੇਅ ਕੀਤਾ ਜਾਂਦਾ, ਉਹਨੂੰ ਸਪਰੇਅ ਮਾਰੋ ਮੂੰਹ 'ਤੇ, ਮੈਂ ਕਹਿੰਦਾ ਤੁਸੀਂ 2-3 ਘੰਟੇ ਤੁਹਾਨੂੰ ਫਰੈਸ਼ਨੈਸ ਰਹੂਗੀ।
ਹੂੰ
ਉਸ ਤੋਂ ਬਾਅਦ ਇੱਕ ਕੱਛਾਂ 'ਚ ਮਾਰੋ ਸਪਰੇਅ, ਉਹਦਾ ਫਰੈਸ਼ਨੈਸ ਰਹੂਗੀ।
ਹੂੰ
ਇਹ ਹੋ ਗਿਆ। ਅਤੇ ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ, ਛੋਟੇ ਛੋਟੇ ਚੀਜ਼ਾਂ ਨੇ ਮਿੱਤਰੋ, ਕਰੇ ਤੇ ਹੋਣਗੀਆਂ, ਸਮਝ ਗਏ ਨਾ।
ਹੂੰ
ਉੱਦਾਂ ਆਪਾਂ ਖੜ੍ਹ ਕੇ ਕਿਸੇ ਦਾ ਇੰਤਜ਼ਾਰ ਕਰਦੇ ਹਾਂ 2-2 ਘੰਟੇ ਆਪਾਂ ਕਰ ਵੀ ਲੈਂਦੇ ਹਾਂ, ਤਾਂ ਉਹੀ ਆਪਾਂ 15-20 ਮਿੰਟ ਆਪਦੇ ਉੱਤੇ ਲਾ ਲਓ ਪਹਿਲਾਂ।
ਬਿਲਕੁਲ।
ਜਿਵੇਂ ਹੁਣ ਮੰਨ ਲਓ ਗਰਮੀਆਂ ਆ ਗਈਆਂ, ਸਰ੍ਹੋਂ ਦਾ ਤੇਲ ਪੈਰਾਂ ਤੋਂ ਲੈ ਕੇ ਸਿਰ ਤੱਕ ਐ ਐ ਨਾ ਐ ਪੂਰਾ ਨਹੁੰਆਂ ਦੇ ਵਿੱਚ ਐ ਕੌਲੀ 'ਚ ਤੇਲ ਪਾ ਕੇ ਐ ਵਿੱਚ ਉਂਗਲੀਆਂ ਡੁਬੋ ਦਿਓ, ਦੋਏ ਹੱਥਾਂ ਦੀਆਂ ਡੁਬੋ ਕੇ ਉਹਨੂੰ ਚੰਗੀ ਤਰ੍ਹਾਂ ਐ ਮਲੋ।
ਹੂੰ
ਪੋਰ ਜੇ ਜਦੋਂ ਮਲੋਗੇ ਨਾ ਤੁਸੀਂ ਆਹ ਪੋਟੇ ਜੇ, ਤੁਹਾਨੂੰ ਮਲਦੇ ਮਲਦੇ ਹੀ ਲੱਗੂਗਾ ਗੋਇਲ ਸਾਹਿਬ ਕਮਾਲ ਕਰਤੀ ਅੱਜ ਤਾਂ, ਬੜਾ ਇੰਜੋਏ ਲੱਗ ਰਿਹਾ।
ਹੂੰ
ਆ ਦੇਖੋ ਮੈਂ ਕਰ ਰਿਹਾ, ਹਟਿਆ ਨਹੀਂ ਜਾਂਦਾ। ਇਹ ਇਹੋ ਜਿਹੀ ਜਗ੍ਹਾ ਹੈ ਨਾ ਜੀ, ਜਦੋਂ ਤੁਸੀਂ ਇੱਥੇ ਐਂ ਕਰਦੇ ਹੋ ਤੁਹਾਡਾ ਇੰਜੋਏ ਬਣਦਾ, ਤੁਹਾਡਾ ਜੀਅ ਕਰਦਾ ਵੀ ਕੁਛ ਕਰਾਂ, ਕਿਉਂ ਇੱਥੋਂ ਤੁਹਾਨੂੰ ਰਿਲੈਕਸ ਮਿਲਦਾ।
ਹੂੰ ਹੂੰ ਹੂੰ
ਜਿੰਨੇ ਮਰਜ਼ੀ ਨੀਂਦ ਆਉਂਦੀ ਹੋਵੇ, ਮੈਂ ਕਹਿੰਦਾ ਤੁਹਾਡੀ ਗੱਡੀ 'ਚ ਜਾਂਦੇ ਜਾਂਦੇ ਨੀਂਦ ਆ ਜਾਂਦੀ ਆ, ਆਹ ਨਹੁੰ ਦੱਬ ਲਓ ਸਾਰੇ ਐਂ ਪੂਰਾ ਗੱਠ ਦੇ ਦਿਓ ਉਹਨੂੰ ਪੂਰਾ ਗੇੜਾ, ਤੁਹਾਨੂੰ ਜੇ ਮੁੜ ਕੇ 2 ਘੰਟੇ ਨੀਂਦ ਆ ਗਈ ਤਾਂ ਕਹਿੰਦੇ ਅਜਮਾਏ ਹੋਏ ਨੁਸਖੇ ਨੇ।
ਜੀ।
ਫਿਰ ਉਸ ਤੋਂ ਬਾਅਦ ਤੁਸੀਂ ਕਹਿੰਦੇ ਟੋਇਲਟ ਨਹੀਂ ਆ ਰਹੀ, ਕਿੱਲੀ ਜਾਂਦੇ ਆਪਾਂ ਬੈਠੇ, ਆਹ ਅੰਗੂਠਾ ਹੀ ਆਹ, ਇਹਨੂੰ ਐ ਪੂਰਾ ਪੋਲਾ ਕਰ ਦੋ, ਐਂ ਦੱਬ ਦੱਬ ਕੇ ਬੇਕਿਰਕੀ ਨਾਲ, ਐ ਨਹੀਂ ਪੋਲਾ ਪੋਲਾ ਜਿਹਾ ਕਰੀ ਜਾਣਾ ਜਿਵੇਂ ਜਵਾਕ ਦਾ, ਪੂਰਾ ਦੱਬਣਾ, ਜ਼ੋਰ ਲਾ ਦੇਣਾ ਇਹਦੇ ਆ ਅੱਗੋਂ।
ਹੂੰ
ਜਦੋਂ ਤੁਸੀਂ ਇਹਨੂੰ ਸਾਰਾ ਐ ਪੋਲਾ ਪੋਲਾ ਕਰਕੇ ਇੱਥੋਂ ਦੱਬੋਗੇ ਨਾ, ਥੱਲੇ ਟੋਇਲਟ ਐ ਨਿਕਲ ਜਾਂਦਾ ਜਿਵੇਂ ਪਿਚਕਾਰੀ ਚੱਲਦੀ ਹੈ।
ਹੂੰ
ਬਾਈ ਗੋਡ, ਅਜਮਾਏ ਹੋਏ ਨੁਸਖੇ ਲੋਕਾਂ ਦੇ ਉੱਤੇ। ਇਹ ਉਹ ਚੀਜ਼ਾਂ ਮੈਂ ਦੱਸਦਾ ਰਹਿੰਦਾ ਜਿਹੜੇ ਲੋਕਾਂ ਦੇ 5 ਦਿਨ ਹੋ ਗਏ ਜੀ ਲੈਟਰਿਨ ਨਹੀਂ ਆਈ, 6 ਦਿਨ ਹੋ ਗਏ ਜੀ ਟੋਇਲਟ ਹੀ ਨਹੀਂ ਆ ਰਹੀ, ਅੰਦਰ ਜਾਂਦੇ ਹਾਂ ਮੂੰਹ ਜਵਾਨੀ ਮੁੜੇ ਹੁੰਦੇ ਹਾਂ, ਕੁਛ ਨਹੀਂ ਹੋ ਰਿਹਾ। ਉਹਨਾਂ ਨੂੰ ਮੈਂ ਕਹਿਣਾ ਯਾਰ ਇੱਥੇ ਨੱਪਿਆ ਕਰੋ, ਚੂਰਨ ਖਾਈ ਜਾਂਦੇ ਹੋ ਤੁਸੀਂ, ਆਪਦਾ ਐਕੂਪ੍ਰੈਸ਼ਰ ਇੱਥੋਂ ਨੱਪੋ, ਗੱਭੇ ਫੜ ਕੇ ਆਏ ਆਹ ਚੀਜ਼ ਨੂੰ ਐ ਪੂਰਾ ਦੱਬ ਦਿਓ।
ਜੀ।
ਇਹ ਚੁਟਕਲੇ ਨਹੀਂ ਹੈਗੇ, ਇਹ ਸੱਚੀਆਂ ਗੱਲਾਂ ਨੇ ਭਰਾ।
ਹੂੰ
ਭੈਣ, ਸਾਰੇ ਜਣੇ ਧਿਆਨ ਨਾਲ ਸੁਣੋ, ਜਦੋਂ ਇੱਥੋਂ ਦੱਬੋਗੇ, ਹੁਣੀ ਦੱਬ ਕੇ ਦੇਖੋ ਤੁਸੀਂ, ਆਹ ਚੀਜ਼ ਕਿੰਨੀ ਚੀਸ ਨਿਕਲਦੀ ਆ, ਦਰਦ, ਚੀਸਾਂ ਪੈ ਰਹੀਆਂ ਨੇ, ਸਭ ਦੇ ਪੈ ਰਹੀ, ਮੇਰੇ ਵੀ ਪੈ ਰਹੀ ਹੈ ਇਸ ਟਾਈਮ।
ਹੂੰ
ਤੁਸੀਂ ਦੇਖੋ ਤੁਹਾਨੂੰ ਦਰਦ ਹੋ ਰਿਹਾ ਨਾ, ਜਿੰਨਾ ਦੱਬੀ ਜਾਓਗੇ ਚੀਸ ਪਊਗੀ, ਪੈ ਰਹੀ ਹੈ, ਦਰਦ ਹੋਊਗਾ ਨਾ, ਉਹਦਾ ਮਤਲਬ ਹੀ ਨਹੀਂ, ਦਰਦ ਹੋਊਗਾ ਇੱਥੇ ਪੂਰਾ।
ਹਾਂ ਜੀ, ਪੈ ਰਹੀ ਹੈ ਜੀ। ਹੂੰ ਹੁੰਦਾ।
ਇਹ ਜੇ ਤੁਸੀਂ ਐ ਰੋਜ਼ ਦੱਬੀ ਜਾਓ, ਦੱਬੀ ਜਾਓ, ਦਰਦ ਹੋਣੋਂ ਹਟ ਜਾਂਦਾ, ਤੁਹਾਨੂੰ ਜ਼ਿੰਦਗੀ 'ਚ ਗੱਟ ਪ੍ਰੋਬਲਮ ਨਹੀਂ ਹੁੰਦੀ, ਜ਼ਿੰਦਗੀ 'ਚ ਲਿਵਰ ਦੀ ਜਾਂ health ਪ੍ਰੋਬਲਮ ਪੇਟ ਦੀ ਨਹੀਂ ਹੁੰਦੀ।
ਹੂੰ
ਇਹੋ ਚੀਜ਼ਾਂ ਨੇ ਜੀ, ਮਤਲਬ ਮਿਹਨਤਾਂ ਹੋਈਆਂ ਹੋਈਆਂ ਨੇ ਪੂਰਵਜਾਂ ਦੀਆਂ, ਉਹੀ ਲਿਖ ਕੇ ਗਏ ਨੇ ਗ੍ਰੰਥਾਂ 'ਚ, ਅਸੀਂ ਤਾਂ ਪੜ੍ਹ ਕੇ ਦੱਸੀਆਂ ਨੇ, ਪੜ੍ਹੀਆਂ ਨੇ, ਫਿਰ ਅਜਮਾਈਆਂ ਨੇ। ਮੈਂ ਖੁਦ ਕਈ ਵਾਰੀ ਅਜਮਾਇਆ ਜੀ ਇਹ ਕੁਛ।
ਜੀ।
ਮੇਰੇ ਪੇਟ 'ਚ ਕਈ ਵਾਰੀ ਜਿਵੇਂ ਦਰਦ ਹੋਣ ਲੱਗ ਗਿਆ ਮੰਨ ਲਓ, ਹੁਣ ਅਸੀਂ ਵੀ ਇਨਸਾਨ ਹੋ ਜਾਂਦਾ, ਪੇਟ 'ਚ ਦਰਦ ਹੁੰਦਾ, ਇਹਨੂੰ ਨੱਪ ਲਓ ਜੀ ਇੱਥੋਂ ਪੂਰਾ ਜ਼ੋਰ ਦੀ ਨੱਪ ਕੇ ਬੈਠੇ ਰਹੋ, 15 ਮਿੰਟ 'ਚ ਦਰਦ ਗਾਇਬ ਹੋ ਜਾਂਦਾ। ਕੋਈ ਗੋਲੀ ਨਹੀਂ ਖਾਣ ਦੀ ਲੋੜ, ਕੋਈ ਕੁਛ ਨਹੀਂ। ਹੁਣ ਮੈਂ ਨੱਪਿਆ ਨਾ ਜੀ, ਪੇਟ 'ਚ ਪ੍ਰੈਸ਼ਰ ਆ ਜਾਂਦਾ।
ਹੂੰ
ਤੇ ਇਹ ਚੀਜ਼ ਆ। ਤੇ ਜਿਵੇਂ ਛੋਟੀਆਂ ਛੋਟੀਆਂ ਚੀਜ਼ਾਂ ਨੇ, ਹੁਣ ਗਰਮੀ ਤੋਂ ਬਚਣ ਦੀਆਂ ਹੋਰ ਹੋ ਗਿਆ, ਤੇਲ ਜਿੰਨਾ ਪਿੰਡੇ 'ਤੇ ਮਲ ਕੇ ਤੁਸੀਂ ਨਹਾਓਗੇ, ਗਰਮੀ ਉਨੀ ਤੁਹਾਡੇ ਤੋਂ ਦੂਰ ਭੱਜੂਗੀ।
ਜੀ। ਹੂੰ
ਜਿੰਨਾ ਤੁਸੀਂ ਏਸੀਆਂ 'ਚ ਵੜੋਗੇ ਤਾਂ ਗਰਮੀ ਤੁਹਾਡੇ ਮਗਰੇ ਪਊਗੀ, ਉਹਨੇ ਰੁਕਣਾ ਥੋੜ੍ਹੀ।
ਜੀ। ਆਪਾਂ ਅੰਦਰੂਨੀ ਦੀ ਤਾਂ ਗੱਲ ਕਰ ਲਈ ਹੈ ਵੀ ਆਪਾਂ ਇੰਟਰਨਲ ਤੌਰ ਦੇ ਉੱਤੇ ਆਪਣੇ ਆਪ ਨੂੰ ਠੰਡਾ ਕਿਵੇਂ ਰੱਖਣਾ, ਤਰੋਤਾਜ਼ਾ ਕਿਵੇਂ ਰੱਖਣਾ ਹੈ। ਪਰ ਗੋਇਲ ਸਾਹਿਬ, ਗਰਮੀ ਦੇ ਮੌਸਮ ਦੇ ਵਿੱਚ ਸਕਿਨ ਦੀਆਂ ਬੜੀਆਂ ਸਮੱਸਿਆਵਾਂ ਆ ਜਾਂਦੀਆਂ ਨੇ। ਇੱਕ ਤਾਂ ਸਕਿਨ ਵੈਸੇ ਹੀ ਆਇਲੀ ਜਿਹੀ ਰਹਿਣ ਲੱਗ ਪੈਂਦੀ ਆ, ਮੱਥੇ ਦੇ ਉੱਤੇ, ਮੂੰਹ ਦੇ ਉੱਤੇ, ਗੱਲਾਂ ਦੇ ਉੱਤੇ, ਨੱਕ ਦੇ ਉੱਤੇ ਤੇਲ ਜਿਹਾ ਚਮਕਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਗਰਮੀ ਦੀ ਮਾਰ ਹਰੇਕ ਕਿਸੇ ਦੇ ਉੱਤੇ ਪੈਂਦੀ ਹੈ। ਇਸ ਤੋਂ ਇਲਾਵਾ ਜਦੋਂ ਇਹ ਜਿਹੜਾ ਫੇਸ ਤੁਹਾਡਾ ਤੇਲ ਜਿਹੇ ਵਾਲਾ ਹੋ ਗਿਆ, ਤੁਸੀਂ ਬਾਹਰ ਨਿਕਲੇ, ਡਸਟ ਵੀ ਪੈਣੀ ਆ, ਧੂੜ ਮਿੱਟੀ ਪੈਣੀ ਆ, ਤੇ ਫਿਰ ਉਹਦੇ ਨਾਲ ਵੀ ਕਈ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਹਦੇ ਨਾਲ ਹੀ ਗੋਇਲ ਸਾਹਿਬ, ਵਾਲਾਂ ਦੇ ਉੱਤੇ ਵੀ ਇਸ ਦੌਰਾਨ ਜਿਹੜੀ ਧੂੜ ਉੱਡਦੀ ਹੈ ਗਰਮੀਆਂ ਦੇ ਵਿੱਚ, ਉਹ ਕਾਫੀ ਅਸਰ ਕਰਦੀ ਹੈ। ਵਾਲਾਂ ਦੀਆਂ ਸਮੱਸਿਆਵਾਂ ਇਹਦੇ ਨਾਲ ਸ਼ੁਰੂ ਹੋ ਜਾਂਦੀਆਂ ਨੇ। ਕਿੰਨੀ ਕੁ ਵਾਰ ਬੰਦਾ ਜਾ ਕੇ ਸਿਰ ਦੇ ਵਿੱਚ ਪਾਣੀ ਪਾ ਲੂਗਾ, ਫਿਰ ਉਹ ਹੁੰਦਾ ਵੀ ਜੇ ਸਿਰ 'ਚ ਗਰਮ ਪਾਣੀ ਪਾ ਲਿਆ ਤਾਂ ਗਰਮ ਸਰਦ ਵੀ ਵੱਟ 'ਤੇ ਪਿਆ। ਇਸ ਕਰਕੇ ਇਹ ਜਿਹੜੀਆਂ ਸਮੱਸਿਆਵਾਂ ਨੇ ਸਕਿਨ ਦੀਆਂ, ਤੇਲ ਦਾ ਤਾਂ ਤੁਸੀਂ ਦੱਸ ਦਿੱਤਾ ਕਿ Body ਦੇ ਉੱਤੇ ਤੇਲ ਲਾਓਗੇ ਤਾਂ ਉਹਦੇ ਵਰਗੀ ਰੀਸ ਹੀ ਨਹੀਂ, ਪਰ ਉਹਦੇ ਬਾਵਜੂਦ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ, ਮਾਤਾਵਾਂ ਨੇ, ਉਹ ਪ੍ਰੋਗਰਾਮ ਦੇਖ ਰਹੀਆਂ ਨੇ, ਉਹਨਾਂ ਦੀ ਬੜੀ ਸਮੱਸਿਆ। ਨਹੀਂ ਤਾਂ ਉਹ ਬੰਦਾ ਨਾ ਡਾਕੂ ਜਿਹਾ ਬਣਿਆ ਫਿਰੀ ਜਾਂਦਾ ਵੀ ਅੱਖਾਂ ਹੀ ਸਿਰਫ ਦਿਸਦੀਆਂ ਨੇ, ਮੂੰਹ ਵੀ ਢੱਕ ਲਿਆ, ਸਿਰ ਵੀ ਢੱਕ ਲਿਆ, ਇੱਥੋਂ ਤੱਕ ਗਲਵਜ਼ ਚੜਾ ਲਏ, ਤੇ ਬਚਾਅ ਫਿਰ ਵੀ ਨਹੀਂ ਹੁੰਦਾ।
ਇਹਦੇ 'ਚ ਦੇਖੋ, ਮੈਂ ਨਹੀਂ ਕਹਿੰਦਾ ਕਿਸੇ ਨੂੰ ਵੀ ਮੂੰਹ ਨਾ ਢੱਕੋ, ਲੇਕਿਨ ਮੂੰਹ ਢੱਕੋ, ਪਰ ਜੇ ਤੁਸੀਂ ਜਿੰਦਾ ਦਿਲੀ ਨਾਲ ਜੀਣਾ ਚਾਹੁੰਦੇ ਹੋ।
ਹੂੰ ਹੂੰ
ਬਜ਼ੁਰਗਾਂ ਨੇ ਕਿਹਾ ਤੇ ਔਲੇ ਦਾ ਖਾਧਾ, ਬਜ਼ੁਰਗਾਂ ਦਾ ਕਿਹਾ ਤੇ ਔਲੇ ਦਾ ਖਾਧਾ, ਕਹਿੰਦੇ ਨੇ ਬਾਅਦ 'ਚ ਪਤਾ ਲੱਗ।
ਹੂੰ ਬਾਅਦ 'ਚ ਪਤਾ ਲੱਗਦਾ,
ਅੱਜ ਸਾਡੇ ਯੂਥ ਨੂੰ ਪਤਾ ਲੱਗ ਗਿਆ ਵੀ ਔਲੇ ਦਾ ਖਾਧਾ ਤੇ ਗੋਇਲ ਸਾਹਿਬ ਦਾ ਕਿਹਾ ਸੱਚਮੁੱਚ ਜਦ ਹੀ ਪਤਾ ਲੱਗਦਾ।
ਮੌਕੇ ਤੇ ਲੱਗ ਜਾਂਦਾ ਹੈ।
ਕਿਉਂ? ਹੁਣ ਅਸੀਂ ਔਲਾ ਉਵੇਂ ਨਹੀਂ ਖਵਾ ਰਹੇ, ਹੁਣ ਅਸੀਂ ਔਲਾ ਡੱਬੀ 'ਚ ਪਾ ਕੇ ਖਵਾ ਰਹੇ।
ਹੂੰ ਹੂੰ
ਇਹਦੇ 'ਤੇ ਕੰਮ ਹੋਇਆ ਧਰਮਿੰਦਰ ਜੀ, ਇੱਕ ਇੱਕ ਚੀਜ਼ ਮੈਂਸ਼ਨਡ ਕੀਤੀ ਗਈ।
ਹੂੰ
ਇਹ ਆਂਵਲੇ ਦੀ ਇਕੱਲੀ ਗੋਲੀ ਬਣਾਈ ਆ।
ਹੂੰ
ਹੁਣ ਬਈ ਮਿੱਤਰੋ, ਇਹ ਚੀਜ਼ ਦੇਖ ਲਓ, ਜਿਹੜੀ ਡੱਬੀ 'ਤੇ ਫੋਟੋ ਹੈ ਨਾ ਤੁਹਾਡੇ ਭਰਾ ਦੀ, ਉਹਦੇ ਤੇ ਮੈਂ ਪੂਰੀ ਜ਼ਿੰਮੇਵਾਰੀ ਲੈ ਲੈਂਦਾ ਕਿ ਇਹ ਓਰੀਜਨਲ ਹੈ ਔਰ ਅਸੀਂ ਆਪਣੇ ਤਰੀਕੇ ਨਾਲ ਬਣਾਈ ਹੈ, ਨਿਚੋੜ ਕੱਢ ਕੇ ਚੀਜ਼ ਬਣੀ ਹੈ, ਐਕਸਟ੍ਰੈਕਟ ਕੱਢ ਕੇ।
ਹੂੰ
ਬਾਕੀ ਦੇਖੋ, ਬਿਜ਼ਨਸ ਕਾਰੋਬਾਰ ਸਾਰੀ ਦੁਨੀਆ ਕਰਦੀ ਹੈ, ਹੋ ਸਕਦਾ ਮੈਂ ਵੀ ਕਰਦਾ, ਪਰ ਮੇਰੇ ਕੋਲ ਇੱਕ ਚੀਜ਼ ਦੀ ਤਸੱਲੀ ਹੁੰਦੀ ਹੈ ਕਿ ਜੇ ਅਸੀਂ ਲੋਕਾਂ ਤੋਂ ਪੈਸਾ ਲੈਣਾ ਤਾਂ ਅਸੀਂ ਉਹਦੀ ਘੱਟੋ ਘੱਟ ਰਿਟਰਨ ਤਾਂ ਦਈਏ ਉਹਨੂੰ, ਉਨੀ ਕੁ ਤਾਂ ਦਈਏ ਕਿ ਉਹ thank you ਬੋਲੇ ਔਰ ਜਾਂਦਾ ਹੈ ਬੇਸ਼ੱਕ ਇਹ ਕਹਿ ਦੇ ਵੀ ਗੋਇਲ ਸਾਹਿਬ ਦਵਾਈ ਤੁਹਾਡੀ ਮਹਿੰਗੀ ਸੀ ਪਰ ਗੱਲ ਬਣ ਗਈ, ਬਸ ਇੰਨਾ ਹੀ ਬਹੁਤ ਹੈ।
ਜੀ। ਹੂੰ ਜੀ ਬਿਲਕੁਲ। ਗੋਇਲ ਸਾਹਿਬ, ਤੁਹਾਡੇ ਵੱਲੋਂ ਜਿੰਨੇ ਵੀ ਨਾਯਾਬ ਤੋਹਫੇ ਦਿੱਤੇ ਜਾਂਦੇ ਨੇ ਉਹ ਵੈਦਬਾਨ ਦੀ ਜਿਹੜੀ ਵੈਬਸਾਈਟ ਆ ਉਹਦੇ ਉੱਤੇ ਸਾਰੇ ਉਪਲਬਧ ਨੇ, ਤੇ ਇੱਕ ਪਹਿਚਾਣ ਜ਼ਰੂਰ ਰੱਖਣੀ ਹੈ ਕਿ ਗੋਇਲ ਸਾਹਿਬ ਦੀ ਹੁਣ ਇਹਨਾਂ ਪ੍ਰੋਡਕਟਸ ਦੇ ਉੱਤੇ ਫੋਟੋ ਜ਼ਰੂਰ ਲੱਗ ਗਈ ਹੈ ਕਿ ਗੋਲ ਦਾਇਰੇ ਦੇ ਵਿੱਚ ਫੋਟੋ ਲੱਗੀ ਹੋਈ ਹੈ ਤਾਂ ਉਹੀ ਅਸਲੀ ਹੈ ਜਿਹੜਾ ਗੋਇਲ ਸਾਹਿਬ ਵੱਲੋਂ ਨਿਰਮਿਤ ਹੈ, ਸਾਰਾ ਕੁਝ ਉਹਨਾਂ ਵੱਲੋਂ ਤਿਆਰ ਕਰਵਾਇਆ ਗਿਆ, ਤਿਆਰ ਕੀਤਾ ਗਿਆ। ਗੋਇਲ ਸਾਹਿਬ, ਤੁਸੀਂ ਇਸ ਐਪੀਸੋਡ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ, ਤੁਹਾਡਾ ਵੀ ਧੰਨਵਾਦ।
ਧੰਨਵਾਦ ਜੀ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ। ਆਗਿਆ ਦਿਓ, ਧੰਨਵਾਦ।